ਬੈਠੇ ਅਸੀਂ ਮਾਨਸਾ ਨੂੰ ਜਾਂਦੇ ਸੀ, ਸਾਨੂੰ ਵੀ ਕੰਮ ਸੀ, ਮੈਨੂੰ ਤੇ ਬਲਾਕ ਪ੍ਰਧਾਨ ਨੂੰ। ਚਲੋ ਹਾਜ਼ਰੀ ਅਸੀਂ ਵੀ ਲਾਈ 10 ਮਿੰਟ ਉਹਨਾਂ ਦੇ ਕੋਲੇ।
ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਮੰਗਾਂ
ਬਿਲਕੁਲ ਟਸ ਤੋਂ ਮਸ ਨਹੀਂ ਹੋ ਰਹੀਆਂ। ਉਹਨੂੰ ਬਾਰ-ਬਾਰ ਕਦੇ ਕਹਿੰਦੇ ਨੇ ਜੀ ਅਮਿਤ ਸ਼ਾਹ ਆਊਗਾ, ਕਦੇ ਉਹਨਾਂ ਨੂੰ ਕਹਿ ਰਹੇ ਨੇ ਜੀ ਤੁਸੀਂ ਤੁਰ ਕੇ ਚੱਲ ਜਾਓ।
ਪੰਜਾਬ ਸਰਕਾਰ ਮੁਰਦਾਬਾਦ, ਸ਼ਹੀਦਾਂ ਤੁਹਾਡੀ ਸੋਚ ਤੇ ਨੂੰ ਲਾਲ ਸਲਾਮ, ਸ਼ਹੀਦਾਂ ਤੁਹਾਡੀ ਸੋਚ ਤੇ, ਸ਼ਹੀਦਾਂ ਤੁਹਾਡੀ ਸੋਚ ਤੇ। ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੁਰਦਾਬਾਦ, ਸੁੱਖਾ ਚੱਕ ਵਾਲੀ ਸਰਕਾਰ ਮੁਰਦਾਬਾਦ, ਲਾਣਾ ਲੋਕਾਂ ਦੇ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਨਾ ਤਾਂ ਲਾਲੇ ਲੱਗਦੇ, ਨਾ ਹੀ ਲੱਗਦੇ ਸੈਲਰ ਵਾਲੇ। ਆਹ ਲੁੱਟ ਤੋਂ ਅਸੀਂ ਤਾਂ ਕਹਿੰਦੇ ਆ ਤਾਂ ਦਿਨੋਂ ਦਿਨ ਵਧਾਈ ਜਾਂਦੇ ਆ ਭਰਾਵੋ ਆਪਾਂ ਨੂੰ ਝੰਡੇ ਥੱਲੇ। ਬਾਬਾ ਜੀ ਜਵਾਬ ਕਹਿੰਦੇ ਸਾਡੇ ਕੋਲ ਬਚ ਗਏ। ਹੋਣ ਨਹੀਂ ਦੇਣਾ, ਨਾ ਆਪਣਾ ਸਿੱਖ ਅੱਗੇ ਵਧਿਆ ਨਾ ਦਬਣਾ। 21 ਵਾਰ ਦਿੱਲੀ ਜਿੱਤੀ ਆਪਾਂ, ਅੱਗੇ ਜਿੱਤ ਕੇ ਨਿਕਲੇ ਆ, ਜਿੱਤ ਕੇ ਹੁਣ ਨਿਕਲਾਂਗੇ। ਲੱਗ ਜੋਰ ਲਾਤੀ ਇਹਨਾਂ ਨੂੰ ਅੱਗ ਲੱਗ ਗਈ ਵੀ 6-700 ਨਾਲ ਕਿੱਲਾ ਬੀਜ ਕੇ ਆਹ ਹੈ ਭਾਈ ਢਿੱਲੋਂ। ਕਹਿੰਦੇ ਯਾਰ ਵਧੀਆ ਵਿਕੀ ਜਾਂਦੇ, ਕਿਉਂ ਤੁਸੀਂ ਖਲਲ ਪਾਵੋਗੇ? ਕਿਹੜੇ ਕਿਸਾਨ ਨਹੀਂ ਇਹਦੇ ਵਿੱਚ ਆਏ ਨੇ, ਉਹ ਬੜਾਈ ਕਹਿੰਦੇ ਹੁੰਦੇ ਆ। ਗੱਲ ਤੈਅ ਤਾਂ ਕਰ ਲਿਆ, 30 ਆਉਂਦਾ, ਜਾ ਕੇ ਦੇਖ ਲਓ, ਲਿਆਓ ਫਰੰਗੀ ਜੀ ਕੱਢ ਕੇ। ਨਹੀਂ ਕਹਿੰਦਾ, ਚਲੋ ਮੈਂ ਠੀਕ ਹੈ, ਚਲੋ ਜੀ ਰਲ ਕੇ ਗੱਲ ਨਹੀਂ ਕਰਦੇ। ਉਸ ਤੋਂ ਬਾਅਦ ਅਸੀਂ ਸੈਲਰਾਂ 'ਚ ਗੇੜਾ ਦਿੱਤਾ। ਸਾਡਾ ਪ੍ਰਧਾਨ ਜੀ ਬਲਜਿੰਦਰ ਸਿੰਘ ਕਹਿੰਦਾ ਵੀ 18 ਸਾਢੇ ਕਾਹਦੀ ਖਾਤਰ ਬੈਠਾ ਹੈ, 21 22 ਦੇ ਰੋਟੀ ਨਹੀਂ ਖਾਧੀ, ਉਹ ਆਪਣੀ ਖਾਤਰ ਹੀ ਬੈਠਾ ਹੈ। ਪਰ ਮੈਂ ਸਾਰੇ ਭਰਾਵਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਸੱਦਾ ਆ ਗਿਆ, ਨਾਲ ਦੀ ਨਾਲ ਆਪਾਂ ਚੱਲਿਆ ਕਰੀਏ। ਜਿਹੜੇ ਪਿੰਡਾਂ ਦੇ ਸਪੀਕਰ ਦੇ
ਕੀ ਨਾਮ ਹੈ ਤੁਹਾਡਾ?
ਪਵਿੱਤਰ ਸਿੰਘ ਲਾਲੀ, ਜ਼ਿਲ੍ਹਾ ਪ੍ਰਧਾਨ ਬਰਨਾਲਾ ਕ੍ਰਾਂਤੀਕਾਰੀ ਪੰਜਾਬ ਸੂਬਾ ਕਮੇਟੀ ਮੈਂਬਰ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰਦਰਸ਼ਨ ਕੀਤੇ ਜਾ ਰਹੇ ਹੈਗੇ ਆ?
ਅੱਜ ਦਾ ਪ੍ਰਦਰਸ਼ਨ ਹੈ ਜਿਹੜਾ ਸਾਡਾ, ਜੋ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੰਨੂ ਪੰਧੇਰ, ਬਾਈ ਸਰਜੀਤ ਫੂਲ ਹੋਣਾ ਵੱਲੋਂ ਤੇ ਜਗਜੀਤ ਸਿੰਘ ਡੱਲੇਵਾਲ ਜੋ ਗੈਰ ਸਿਆਸੀ ਸੰਯੁਕਤ ਮੋਰਚਾ ਹੈ, ਉਹਨਾਂ ਵੱਲੋਂ ਇਹ ਪ੍ਰੋਗਰਾਮ ਦਿੱਤਾ ਗਿਆ ਸੀ। ਅਸੀਂ ਇਸ ਕਰਕੇ ਅੱਜ ਸਾਡੀ ਜਥੇਬੰਦੀ ਨੇ ਫੈਸਲਾ ਲਿਆ ਵੀ ਜਿਹੜਾ ਕਿਸਾਨਾਂ ਤੇ ਸ਼ੰਭੂ ਬਾਰਡਰ ਤੇ ਲਾਠੀ ਚਾਰਜ ਹੋਇਆ, ਉਹ 'ਚ ਕਾਫੀ ਕਿਸਾਨ ਫੱਟੜ ਹੋਏ ਆ, ਇੱਥੋਂ ਤੱਕ ਕਿ ਵੀ ਉਹ ਪੈਦਲ ਜਾ ਦਿੱਲੀ ਲਈ ਪੈਦਲ ਜਾ ਰਹੇ ਆ। ਇਹਨਾਂ ਸਾਰੇ ਜ਼ਬਰ ਦੇ ਖਿਲਾਫ ਸਾਡੀ ਜਥੇਬੰਦੀ ਸਮਝਦੀ ਆ ਵੀ ਇਹ ਕਿਸਾਨਾਂ ਦੇ ਸਮੁੱਚੇ ਸਾਡੀ ਲਹਿਰ ਤੇ ਹਮਲਾ, ਕਿਸਾਨੀ ਤੇ ਹਮਲਾ। ਇਸ ਕਰਕੇ ਜਿਹੜਾ ਸਾਡੀ ਕ੍ਰਾਂਤੀਕਾਰੀ ਕਿਸਾਨ ਪੰਜਾਬ ਆ ਜਿਹੜੀ ਅੱਜ ਇਹ ਰੇਲ ਦੇ ਟਰੈਕ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਾਡਾ ਆਧਾਰ ਹੈ, ਅੱਜ ਸਾਰੇ ਥਾਈਂ ਅਸੀਂ ਆਪਦਾ ਜਿਹੜਾ 3 ਘੰਟੇ ਦਾ ਚੱਕਾ ਜਾਮ ਆ ਉਹ ਰੇਲ ਦੇ ਟਰੈਕ ਤੇ ਕਰ ਰਹੇ ਹਾਂ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਹਾਕਮ ਸਿੰਘ ਜੀ ਢਿੱਲਵਾਂ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜ਼ਿਲ੍ਹਾ ਆਗੂ ਬਰਨਾਲਾ।
ਕੀ ਕਹਿਣਾ ਚਾਹਣਾ ਪ੍ਰਦਰਸ਼ਨ ਤੇ?
ਇਹ ਜੀ ਜੋ ਸਾਡੀਆਂ ਪਿਛਲਾ ਦਿੱਲੀ ਅੰਦੋਲਨ ਜੋ ਲੜਿਆ ਸੀ ਉਹ ਅਧੂਰਾ ਰਹਿ ਗਿਆ ਸੀ। ਉਹਦੀਆਂ ਮੰਗਾਂ ਜੋ ਸਾਡੀਆਂ ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹ ਸਰਕਾਰ ਨੇ ਅਧੂਰੀਆਂ ਛੱਡਤੀਆਂ, ਨਹੀਂ ਮੰਨੀਆਂ। ਜੋ ਸਰਕਾਰ ਨੇ ਲਿਖਤ ਕਰਕੇ ਦਿੱਤੀ ਸੀ ਕਿ ਮੰਗਾਂ ਮੰਨ ਚੁੱਕੀ ਹੈ, ਪਰ ਉਹ ਲਾਗੂ ਨਹੀਂ ਕੀਤੀਆਂ। ਉਹਦੇ ਸੰਬੰਧ 'ਚ ਪਿਛਲੇ ਸਾਲ ਤੋਂ 13 ਫਰਵਰੀ ਤੋਂ ਜੋ ਸੰਭੂ ਤੇ ਟਿੱਕਰੀ ਬਾਰਡਰ ਤੇ ਸਾਡਾ ਅੰਦੋਲਨ ਚੱਲਦਾ ਹੈ, ਉੱਥੇ ਸਰਕਾਰ ਨੇ ਇੱਕ ਦੋ ਮੀਟਿੰਗਾਂ ਪਹਿਲਾਂ ਪਹਿਲਾਂ ਕੀਤੀਆਂ, ਬਾਅਦ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ। ਉਹਦੇ ਸੰਬੰਧ ਦੇ ਵਿੱਚ ਸਾਡੀਆਂ ਮੰਗਾਂ ਨੂੰ ਮਨਵਾਉਣ ਲਈ ਅੱਜ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ 23ਵੇਂ ਦਿਨ 'ਚ ਮਰਨ ਵਰਤ ਜਾ ਵੜਿਆ, ਚਲਿਆ ਗਿਆ, ਪਰ ਸਰਕਾਰ ਨੇ ਹਜੇ ਤੱਕ ਟੱਸ ਤੋਂ ਮੱਸ ਨਹੀਂ ਹੋਈ। ਸਰਕਾਰ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਇਸ ਕਰਕੇ ਅਸੀਂ ਥਾਂ ਥਾਂ ਤੇ ਮਤਲਬ ਪ੍ਰਦਰਸ਼ਨ ਕਰ ਰਹੇ ਹਾਂ ਕਿ ਸਰਕਾਰ ਸਾਡੀਆਂ ਮੰਗਾਂ ਮੰਨੇ। ਜੋ ਸਾਡੀ ਖੇਤੀ ਹੈ, ਸਾਡਾ ਸੂਬਾ ਜਿਹੜਾ ਇਹ ਖੇਤੀ ਤੇ ਡਿਪੈਂਡ ਹੈ। ਪਿਛਲੇ ਵਾਰੀ ਤੋਂ ਲੈ ਕੇ ਅਸੀਂ ਜੀਰੀਆਂ ਦੀ ਫਸਲ ਦੇਖੀ ਹੈ, ਸਾਡੀਆਂ ਫਸਲਾਂ ਰੁਲ ਰਹੀਆਂ। ਸਾਰੇ ਅਸੀਂ ਲੋਕ ਮਤਲਬ ਇਹਦੇ ਸੰਬੰਧ ਦੇ ਵਿੱਚ ਆਪਦੀਆਂ ਫਸਲਾਂ ਦੇ ਮਾਰੇ, ਆਪਦੀ ਖੇਤੀ ਨੂੰ ਬਚਾਉਣ ਦੇ ਮਾਰੇ ਇਹ ਸੜਕਾਂ ਤੇ ਮਤਲਬ ਰੇਲ ਦੀਆਂ ਲਾਈਨਾਂ ਤੇ ਆਏ ਹਾਂ।
ਕੀ ਨਾਮ ਹੈ ਤੁਹਾਡਾ ਜੀ?
ਕਰਨੈਲ ਸਿੰਘ ਗਾਂਧੀ, ਕਰਨੈਲ ਸਿੰਘ ਗਾਂਧੀ, ਭਾਰਤਪੁਰ ਜ਼ਿਲ੍ਹਾ ਮੀਤ ਪ੍ਰਧਾਨ ਬਰਨਾਲਾ।
ਜਾ ਰਹੇ
13 ਫਰਵਰੀ ਤੋਂ ਲੈ ਕੇ ਜੋ ਕਿਸਾਨੀ ਅੰਦੋਲਨ ਚੱਲਦਾ ਗਾ, ਉਸ ਦੇ ਸੰਬੰਧ ਅੰਦਰ ਮੋਦੀ ਸਰਕਾਰ ਨਹੀਂ ਮੰਨੀ ਤਾਂ ਸਾਡੇ ਸੂਬੇ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਿਆ 26 ਤਰੀਕ ਤੋਂ। ਇਹ ਜਿਹੜੀ ਸਰਕਾਰ ਆ, ਇਹਨੂੰ ਮਨਾਉਣ ਦੇ ਲਈ ਅੱਜ ਪੂਰੇ ਭਾਰਤ ਦੇ ਅੰਦਰ ਰੇਲਾਂ ਦਾ ਜਿਹੜਾ ਚੱਕਾ ਉਹ ਜਾਮ ਆਗਾ। ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਇਹਦੇ ਸਾਥ ਦਿੱਤਾ ਗਾ। ਬਰਨਾਲੇ ਜ਼ਿਲ੍ਹੇ ਦੇ ਵਿੱਚ ਜਿੱਥੇ ਸਿੱਧੂਪੁਰ, ਉੱਥੇ ਦਰਸ਼ਨ ਡਾਕਟਰ ਪਾਲ ਜੀ, ਉਹਨਾਂ ਦੀ ਜਥੇਬੰਦੀ ਵੱਲੋਂ ਜਿਹੜਾ ਰੇਲ ਦਾ ਚੱਕਾ ਇਹ ਜਾਮ ਕੀਤਾ ਗਿਆ।
क्या नाम है भैया आपका?
ओम प्रकाश है जी।
क्या कहना चाहते हो, कहाँ जाना था आपने?
मैंने धोरी से हिसार जाना था।
क्या हुआ फिर, गए क्यों नहीं?
गए, ये रोक रखी है ना गाड़ी, पूछता साला है वो नहीं पूछा तो किसी ने। ये है।
कितने बजे आए थे जहाँ पर?
परसों के आ रहे हैं हम तो, दवाई लेना आए थे कुटिया से। हाँ।
मैं आपका?
रण सिंह।
कहाँ से कहाँ जाना था आपने?
हिसार जाना था।
क्या हुआ, गए क्यों नहीं आप?
तो गए भाई, जा ही नहीं है रेल, आने नहीं देते, रोक रखी है। हो रहे हैं परेशान और क्या।
कब जाओगे आप? कोई गाड़ी का है?
ना कोई।
बस स्टैंड देखांगे।
बस स्टैंड देखा जाएंगे।
ਮੁਰਦਾਬਾਦ! ਸੁੱਕਾ ਚੱਟਣ ਵਾਲੀ ਸਰਕਾਰ ਮੁਰਦਾਬਾਦ! ਲਾਣਾ ਲੋਕਾਂ ਦੇ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਿੱਧਾ ਤੁਹਾਡੀ ਸੋਚ ਤੇ।
ਹੋਣ ਨਹੀਂ ਦੇਣਾ, ਨਾ ਭਰਾ ਸਿੱਖ ਅੱਗੇ ਦਬਿਆ ਨਾ ਡਰਨਾ। 21 ਵਾਰ ਜਿੰਨੀ ਜਿੱਤੀ ਆਪਾਂ, ਅੱਗੇ ਜਿੱਤ ਕੇ ਨਿਕਲੇ ਆ, ਜਿੱਤ ਕੇ ਹੁਣ ਨਿਕਲਾਂਗੇ।